ਸਤਿ ਸ਼੍ਰੀ ਅਕਾਲ ਫਰੈਂਡਸ, I hope ਤੁਸੀਂ ਸਾਰੇ ਫਾਈਨ ਹੋਵੋਗੇ। ਤਾਂ ਮੈਂ ਤੁਹਾਡੀ ਜਸਨੀਤ ਕੌਰ ਰਾਣੂ। ਤਾਂ ਅੱਜ ਆਪਾਂ ਕੁਝ ਗੱਲਾਂ ਬਾਤਾਂ ਕਰਾਂਗੇ ਤੁਹਾਡੀ ਮੂੰਗੀ ਦੀ ਫਸਲ ਬਾਰੇ। ਤੇ ਜਿਹੜੀ ਤੁਹਾਡੀ ਮੂੰਗੀ ਹੈ, ਉਹ ਤੇਤੀ ਦਿਨਾਂ ਦੀ ਹੋ ਚੁੱਕੀ ਹੈ। ਇੱਕ ਮਹੀਨਾ ਤੇ ਤਿੰਨ ਦਿਨ ਉੱਪਰ ਤਾਂ ਤੇਤੀ ਦਿਨਾਂ ਦੀ ਹੋ ਚੁੱਕੀ ਹੈ। ਤੇ ਫਰੈਂਡਸ, ਤੁਹਾਡੀ ਜਿਹੜੀ ਮੂੰਗੀ ਦੀ ਫਸਲ ਹੈ, ਉਹ ਬਹੁਤ ਮਤਲਬ ਵਧੀਆ ਹੋ ਰਹੀ ਹੈ। ਹਾਲੇ ਤੱਕ ਜਿੰਨੀਆਂ ਵੀ ਫਸਲ ਅਸੀਂ ਲਗਾਈ ਨੇ, ਪੂਰੀ ਉਹਨਾਂ ਨੇ ਤੁਹਾਨੂੰ ਡਿਪਲੋਮੈਂਟ ਦਿੱਤੀ ਹੈ। ਐਂਡ ਫਰੈਂਡਸ, ਹੁਣ ਤੁਹਾਨੂੰ ਦਿਖਾਉਂਦੀ ਹਾਂ ਮੈਂ ਮੂੰਗੀ ਦਾ ਫ ਇੱਕ ਫਲ ਕਿਹੋ ਜਿਹਾ। ਤੇ ਅੱਜ ਅਸੀਂ ਸਪਰੇਅ ਛਿੜਕ ਰਹੇ ਹਾਂ। ਤੇ ਮੇਰੇ ਜਿਹੜੇ ਅਸੀਂ ਤੁਹਾਡੇ ਮਤਲਬ ਤਿੰਨ ਏਕੜ ਨੇ, ਤੁਸੀਂ ਦੇਖ ਸਕਦੇ ਹੋ ਸਾਰੇ ਤਿੰਨ ਏਕੜ ਨੇ। ਤਿੰਨ ਏਕੜ ਚੋਂ ਮਤਲਬ ਇੱਕ ਬਾਈ ਤਿੰਨ ਕੀਤਾ, ਮਤਲਬ ਇੱਕ ਏਕੜ ਚ ਅਸੀਂ ਸਪਰੇਅ ਕਰ ਦਿੱਤੀ ਹੈ ਤੇ ਦੋ ਏਕੜ ਰਹਿ ਗਿਆ। I hope ਕਿ ਜਿਹੜੇ ਦੋ ਏਕੜ ਨੇ, ਉਹਨਾਂ 'ਚ ਵੀ ਸਪਰੇਅ ਜਲਦੀ ਹੋ ਜਾਏ ਤੇ ਤੁਹਾਨੂੰ ਰਿਸਪੌਂਸਿਬਿਲਟੀ ਜਲਦੀ ਜਲਦੀ ਮਿਲੇ ਫਲ ਤੁਹਾਡਾ। ਤੇ ਤੁਸੀਂ ਦੇਖ ਸਕਦੇ ਹੋ ਕਿ ਤੁਹਾਡਾ ਫਲ ਬਹੁਤ ਵਧੀਆ ਹੋ ਰਿਹਾ ਹੈ, ਜਿਵੇਂ ਤੁਸੀਂ ਦੇਖ ਸਕਦੇ ਹੋ ਫਲ ਫਰੈਂਡਸ ਕਾਫੀ ਵਧੀਆ ਹੋ ਰਿਹਾ ਹੈ। ਤੇ ਤੁਹਾਨੂੰ ਜਿਨ੍ਹਾਂ ਨੂੰ ਮਤਲਬ ਮੂੰਗੀ ਜਾਂ ਮੂੰਗੀ ਦੀ ਫਸਲ ਬਾਰੇ ਕੁਝ ਜ਼ਿਆਦਾ ਉਹ ਪਤਾ ਹੈ, ਜ਼ਿਆਦਾ ਮੂੰਗੀ ਬਾਰੇ ਪਤਾ ਹੈ, ਤਾਂ ਤੁਹਾਨੂੰ ਕਮੈਂਟ ਬਾਕਸ 'ਚ ਮੂੰਗੀ ਬਾਰੇ ਕੋਈ ਲਾਈਕ ਮੂੰਗੀ ਦੇ ਫਲ ਬਾਰੇ ਕੋਈ ਸਪਰੇਅ ਦੱਸੋ ਕਿ ਜਿਹੜੀ ਅਸੀਂ ਛਿੜਕ ਸਕੀਏ, ਕਿ ਜਿਹੜੀ ਮੂੰਗੀ ਦੀ ਸਾਡਾ ਫਲ ਹੈ ਮੂੰਗੀ ਦਾ, ਉਹਨੂੰ ਕੀ ਕਹਿ ਸਕਦਾ, ਮਤਲਬ ਸੁੰਡੀ ਨਾ ਲੱਗੇ। ਤੇ ਹੁਣ ਤੁਸੀਂ ਦੇਖ ਸਕਦੇ ਹੋ ਅਸੀਂ ਸਪਰੇਅ ਛਿੜਕ ਰਹੇ ਹਾਂ ਉਹਦੇ, ਉਹ ਦੇਖੋ ਅਸੀਂ ਸਪਰੇਅ ਛਿੜਕ ਰਹੇ ਹਾਂ। ਤੇ ਫਰੈਂਡਸ, ਅਸੀਂ ਆਪਦਾ ਕੰਮ ਆਪਦੇ ਆਪ ਕਰਦੇ ਹਾਂ। ਜਿਹੜਾ ਅਸੀਂ ਡਾਇਰੀ ਫਾਰਮ ਦਾ ਪ੍ਰੋਸੈਸ ਤੇ ਕੰਮ ਆ, ਉਹ ਵੀ ਅਸੀਂ ਪੂਰੀ ਫੈਮਿਲੀ ਨਾਲ ਮਿਲ ਕੇ ਕਰਦੇ ਹਾਂ। ਜਿੱਥੇ ਫੈਮਿਲੀ ਖੜੀ ਆ ਤਾਂ ਫਰੈਂਡਸ ਤੁਹਾਡੀ ਸਕਸੈਸਮੈਂਟ ਫੁੱਲ ਹੈ, ਸੌ ਬਟਾ ਸੌ। ਜਿੱਥੇ ਤੁਹਾਡੀ ਫੈਮਿਲੀ ਨੇ ਸਾਥ ਛੱਡਦਾ ਤਾਂ ਤੁਸੀਂ ਛੱਡ ਸੋਚੋ ਕਿ ਜਿਵੇਂ ਆਪਣੇ ਪੈਰਾਂ ਦੇ ਥੱਲੋਂ ਜ਼ਮੀਨ ਘਿਸ ਗਈ ਹੁੰਦੀ ਹੈ, ਘਿਸ ਗਈ ਹੁੰਦੀ ਹੈ, ਮਤਲਬ ਜ਼ਮੀਨ ਜ਼ਮੀਨ ਜਿਹੜੀ ਆ ਕਿ ਉਹ ਘਿਸਕ ਚੁੱਕੀ ਹੈ, ਜਿਹੜਾ ਆਪਣਾ ਚਾਂਸ ਹੈ ਉਹ ਚਲਾ ਚੁੱਕਾ ਹੈ। ਤਾਂ ਮੈਂ ਕਮੈਂਟ ਕਮੈਂਟ ਮਤਲਬ ਆਹੀ ਕਹਿਣਾ ਚਾਹਾਂਗੀ ਕਿ ਜਿਹੜਾ ਵੀ ਕੰਮ ਕਰਨਾ ਫਰੈਂਡਸ, ਫੈਮਿਲੀ ਨਾਲ ਰਲ ਕੇ ਕਰੋ, ਕਿਉਂਕਿ ਫੈਮਿਲੀ ਤੋਂ ਵੱਡਾ ਬੰਦਾ ਇਸ ਦੁਨੀਆ 'ਚ ਕੋਈ ਹੈ ਹੀ ਨਹੀਂ। ਫੈਮਿਲੀ ਹੈ ਤਾਂ ਸਭ ਕੁਛ ਹੈ। ਐਵਰੀਥਿੰਗ ਮੇਰੀ ਜਿਹੜੀ ਹੈ ਚੀਜ਼, ਮਤਲਬ ਮੇਰੀ life, it's depend on my family. ਤੇ ਮੈਂ ਆਪਦੀ ਫੈਮਿਲੀ ਨੂੰ ਕੁਝ ਬਣ ਕੇ ਦਿਖਾਉਣਾ ਚਾਹੁੰਦੀ ਹਾਂ ਤੇ ਆਪਣੇ ਪੇਰੈਂਟਸ ਦਾ ਨਾਮ ਰੋਸ਼ਨ ਕਰਾਂਗੀ। ਮੈਂ ਆਪਦੇ ਛੋਟੇ ਭੈਣ ਭਰਾਵਾਂ ਨੂੰ ਇਹੀ ਕਹਿਣਾ ਚਾਹਾਂ ਚਾਹਾਂਗੀ ਕਿ ਤੁਸੀਂ ਵੀ ਹਾਰਡ ਵਰਕ ਕਰੋ ਤੇ ਇੱਕ ਨਾ ਇੱਕ ਦਿਨ ਤੁਸੀਂ ਆਪਦੇ ਪੇਰੈਂਟਸ ਨੂੰ ਕੁਝ ਬਣ ਕੇ ਦਿਖਾਓਗੇ। ਤੇ ਹੁਣ ਤੁਸੀਂ ਦੇਖ ਸਕਦੇ ਹੋ ਇੱਕ ਏਕੜ 'ਚ ਸਪਰੇਅ ਹੋ ਚੁੱਕੀ ਹੈ, ਹੁਣ ਦੂਜੇ ਏਕੜ 'ਚ। ਇਹ ਪੂਰੇ ਤਿੰਨ ਏਕੜ ਨੇ ਫਰੈਂਡਸ, ਉਹ ਦੇਖੋ। ਤਾਂ ਫਰੈਂਡਸ, ਅਗਲੀ ਵਲੌਗ 'ਚ ਮਿਲਦੇ ਹਾਂ। Bye bye.